ਵੇਖੋ, ਇਹ ਬਾਰ ਮੇਰੀ ਆਪਣੀ, it's like coming home. ਮੈਂ 2012 ਚ ਵੀ ਇੱਥੇ ਸੈਕਟਰੀ ਰਿਹਾ ਬਾਰ ਦਾ। ਉਦੋਂ ਵੀ ਇਹ ਸੇਲ ਟੈਕਸ, ਇਨਕਮ ਟੈਕਸ ਬਾਰ ਨੇ, ਜੀਐਸਟੀ ਬਾਰ ਨੇ ਬਹੁਤ ਮੈਨੂੰ ਪਿਆਰ ਦਿੱਤਾ। ਸੇਮ ਹੀ ਹੁਣ ਵੀ ਸਿਚੁਏਸ਼ਨ ਸੇਮ ਹੀ ਰਹੀ ਹੈ। ਸੇਮ ਹੀ ਭਰਾ ਨੇ ਮੇਰੇ, ਸੀਨੀਅਰਸ ਨੇ, ਜੂਨੀਅਰਸ ਨੇ, ਇਹਨਾਂ ਨੇ ਬਹੁਤ ਪਿਆਰ ਦਿੱਤਾ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੋ ਇਹਨਾਂ ਨੇ ਸਾਡਾ ਅੱਜ ਮਾਨ ਸਨਮਾਨ ਕੀਤਾ ਹੈ ਤੇ ਮੈਂ ਇਹਨਾਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਹੈ ਵੀ ਸਾਡੀ ਜਿਹੜੀ ਬਾਡੀ ਹੈ, 24x7 ਇਹਨਾਂ ਲਈ ਅਵੇਲੇਬਲ ਰਹੇਗੀ, ਹਰ ਇੱਕ ਕੰਮ ਦੇ ਵਿੱਚ ਇਹਨਾਂ ਦਾ ਸਾਥ ਦੇਵੇਗੀ ਤੇ ਕੋਈ ਵੀ ਇਹਨਾਂ ਨੂੰ ਪਰੇਸ਼ਾਨੀ ਹੋਏਗੀ, it is like ਸਾਨੂੰ ਪਰੇਸ਼ਾਨੀ ਆਈ ਹੈ। ਤੇ ਮੈਂ ਇਹਨਾਂ ਦਾ ਸਾਰੇ ਮੈਂਬਰਾਂ ਦਾ, ਪ੍ਰਧਾਨ, ਸੈਕਟਰੀ ਸਾਹਿਬ, ਜੀਐਸਟੀ ਬਾਰ, ਇਨਕਮ ਟੈਕਸ ਬਾਰ ਦਾ ਬਹੁਤ ਬਹੁਤ thanks ਕਰਦਾ ਅੰਮ੍ਰਿਤਸਰ ਬਾਰ ਵੱਲੋਂ ਜੀ।
ਬਾਰ ਜੁਆਇਨ ਕਰਨ ਤੋਂ ਬਾਅਦ, ਜਿੱਤਣ ਤੋਂ ਬਾਅਦ ਕਿਹੜੀ ਕਿਹੜੀ ਸਮੱਸਿਆ ਜਿਹਦੇ ਪਹਿਲ ਦੇ ਆਧਾਰ ਤੇ ਪਹਿਲਾਂ ਕੰਮ ਕੀਤਾ ਜਾਏਗਾ?
ਪਹਿਲ ਦੇ ਆਧਾਰ ਤੇ ਵੇਖੋ ਜੀ, ਪਹਿਲਾਂ ਤੇ ਪਾਰਕਿੰਗ ਦੀ ਬਹੁਤ ਸਮੱਸਿਆ, ਸਾਡੇ ਵਾਸ਼ਰੂਮਸ ਦੀ ਸਮੱਸਿਆ ਹੈਗੀ ਆ, ਬਿਲਡਿੰਗ ਦੀ ਸਮੱਸਿਆ ਹੈਗੀ ਆ। ਉਹ ਸਾਰਿਆਂ ਦੇ ਵਿੱਚ ਨਾ ਅਸੀਂ ਨੈਕਸਟ ਵੀਕ ਦੇ ਵਿੱਚ ਐਗਜ਼ੈਕਟਿਵ ਦੀ ਮੀਟਿੰਗ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਅਸੀਂ ਪਹਿਲ ਦੇ ਆਧਾਰ ਤੇ ਦੇਖਾਂਗੇ ਵੀ ਕਿਹੜੀ ਸਮੱਸਿਆ ਅਸੀਂ ਪਹਿਲਾਂ ਟੱਚ ਕਰਕੇ ਜਲਦ ਤੋਂ ਜਲਦ ਸੁਲਝਾਉਣੀ ਹੈ।
ਨਵਾਂ ਵਿਜ਼ਨ ਕੀ ਹੈ?
ਨਵਾਂ ਵਿਜ਼ਨ ਡਿਵੈਲਪਮੈਂਟ ਹੈ, round the clock availability ਰਹੇਗੀ to uplift the dignity of the bar। ਜਿਹੜੇ ਲਾਇਰਸ ਦੀ ਡਿਗਨਿਟੀ, ਉਹਨੂੰ ਅਪਲਿਫਟ ਕੀਤਾ ਜਾਏਗਾ। ਜਿੱਥੇ ਵੀ ਇਹਨਾਂ ਕੋਈ ਸਮੱਸਿਆ ਆਏਗੀ, ਉੱਥੇ ਅਸੀਂ ਅਵੇਲੇਬਲ ਹੋਵਾਂਗੇ ਜੀ।
ਮੈਂ ਨਵੀਨ ਸ਼ਰਮਾ ਐਡਵੋਕੇਟ, ਮੈਂ ਜੀਐਸਟੀਪੀਏ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹੈ ਇਸ ਸਾਲ ਦਾ। ਗੁਰਪ੍ਰੀਤ ਸਿੰਘ ਪਨੇਸਰ ਜੀ ਐਡਵੋਕੇਟ, ਜਿਹੜੇ ਕਿ ਇਸ ABA ਦੇ ਇਲੈਕਸ਼ਨ 'ਚ, ਜਿਹੜਾ ਲਾਸਟ ਈਅਰ ਇਲੈਕਸ਼ਨ ਹੋਇਆ, ਉਹਦੇ 'ਚ ਕਾਫੀ ਮਾਰਜਨ ਤੋਂ ਜਿੱਤ ਕੇ ਸਾਡੇ ਕੋਲ ਆਏ ਨੇ ਤੇ ਮੈਂ ਇਹਨਾਂ ਦਾ ਸਵਾਗਤ ਕਰਦਾ ਜੀ ਤਹਿ ਦਿਲੋਂ। ਔਰ ਇਹਨਾਂ ਦਾ ਜੋ ਵਿਸ਼ਵਾਸ ਦਵਾਇਆ, ਮੈਨੂੰ ਉਹ ਬਹੁਤ ਅੱਛਾ ਲੱਗਾ ਕਿ ਕੋਈ ਵੀ ਪ੍ਰੈਜ਼ੀਡੈਂਟ ਆਫਟਰ ਇਲੈਕਸ਼ਨ ਪਹਿਲੀ ਵਾਰੀ ਬਾਰ ਦੇ ਵਿੱਚ ਆਏ ਨੇ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਤੇ ਇਹਨਾਂ ਨੇ ਅੱਗੋਂ ਵੀ ਯਕੀਨ ਦਿਵਾਇਆ ਕਿ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਿਣਗੇ ਹਰ ਵੇਲੇ। ਸੋ ਇਹਨਾਂ ਦਾ ਮੈਂ ਸ਼ੁਕਰੀਆ ਅਦਾ ਕਰਦਾ।
ਮੇਰਾ ਨਾਮ ਐਡਵੋਕੇਟ ਵਿੱਕੀ ਮਹਿਰਾ ਹੈ ਤੇ I am newly selected secretary of the Amritsar Bar Association. ਮੈਨੂੰ ਮੇਰੇ ਵੱਡੇ ਭਰਾਵਾਂ ਨੇ, ਨਵੀਨ ਸ਼ਰਮਾ ਜੀ ਨੇ, ਮੁਕੇਸ਼ ਵਰਮਾ ਜੀ ਨੇ, ਠੀਕ ਹੈ, ਇਹਨਾਂ ਨੇ, ਵਿਕਾਸ ਜੀ ਨੇ ਮੈਨੂੰ ਅੱਜ ਸੱਦਿਆ ਤੇ ਸਾਰੇ ਮੈਂਬਰ ਜਿਹੜੇ ਜੀਐਸਟੀ ਬਾਰ ਦੇ ਨੇ, they gave me the opportunity of coming here. ਅਸੀਂ ਬਸ ਇੱਕ ਇੰਟਰੈਕਸ਼ਨ ਹੀ ਕਰਨ ਆਏ ਸੀ ਕਿ ਇਹ ਜਿਹੜੀ ਬਾਰ ਹੈ, ਇੱਕ ਇਹ ਸਾਡੀ ਫੈਮਿਲੀ ਵਾ, ਅਸੀਂ ਇੱਕ ਫੈਮਿਲੀ ਵਾਂਗਣ ਹੀ ਰਹਿਣਾ ਵਾ। ਮੈਂ ਇਹਨਾਂ ਤੋਂ ਦੂਰ ਨਹੀਂ, ਇਹ ਮੇਰੇ ਤੋਂ ਦੂਰ ਨਹੀਂ। ਬਾਕੀ ਜੋ ਜੋ ਵਾਅਦੇ ਮੇਰੇ ਵੱਡੇ ਭਰਾ ਗੁਰਪ੍ਰੀਤ ਭਾਜੀ ਨੇ ਕਹੇ ਆ, ਉਹਨੂੰ ਪਹਿਲ ਦੇ ਆਧਾਰ ਤੇ ਅਸੀਂ ਪੂਰਾ ਕਰਨ ਵਾਲੇ ਆ। ਤੇ ਮੈਂ ਬਹੁਤ ਹੀ ਧੰਨਵਾਦੀ ਹਾਂ ਸਾਰੇ ਮੈਂਬਰਸ ਦਾ, ਜਿਨ੍ਹਾਂ ਨੇ ਇਹ ਓਪਰਚੁਨਿਟੀ ਦਿੱਤੀ ਹੈ ਕਿ ਇਹ ਬਾਰ ਵਿੱਚ ਆਏ ਆ ਤੇ ਬਹੁਤ ਖੁਸ਼ੀ ਹੋਈ ਹੈ ਸਾਰਿਆਂ ਨਾਲ ਮਿਲ ਕੇ। ਸਿਰਫ ਆਪਾਂ ਇਲੈਕਸ਼ਨ ਤੱਕ ਸੀਮਿਤ ਨਹੀਂ ਸੀ, we are always available for all the members. ਤੇ ਬਸ ਮੈਂ ਤੁਹਾਡਾ ਹੀ ਪਾਰਟ ਹਾਂ, ਬਸ ਇਹੀ ਕਹਿਣਾ ਚਾਹਾਂਗਾ। Thank you so much.
ਮੈਂ ਐਡਵੋਕੇਟ ਮੁਕੇਸ਼ ਵਰਮਾ, ਸੈਕਟਰੀ, ਜੀਐਸਟੀ ਪ੍ਰੈਕਟੀਸ਼ਨਰ ਐਸੋਸੀਏਸ਼ਨ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਪਲੱਸ ਜਿਹੜੀ ਮੀਟਿੰਗ ਹੈ ਜੀ, ਇੱਕ ਫੈਮਿਲੀਅਰ ਮੀਟਿੰਗ ਹੈ, ਜਿਹੜੀ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਜਿਹੜੇ ਇਲੈਕਸ਼ਨਸ ਹੋਏ ਨੇ, ਜਿਹਦੇ 'ਚ ਬੜੀ ਵੱਡੀ ਜਿੱਤ ਦੇ ਨਾਲ ਗੁਰਪ੍ਰੀਤ ਸਿੰਘ ਪਨੇਸਰ ਜੀ ਤੇ ਉਹਨਾਂ ਦੀ ਟੀਮ, ਵਿੱਕੀ ਮਹਿਰਾ ਜੀ, ਰਾਜਦੀਪ ਸਿੰਘ ਘੁੰਮਣ ਜੀ, ਸੌਰਵ ਮਹਿਰਾ ਜੀ ਤੇ ਉਹਨਾਂ ਦੀ ਸਾਰੀ ਟੀਮ ਅੱਜ ਵੋਟ ਆਫ thanks ਕਰਨ ਵਾਸਤੇ ਸਾਡੀ ਜੀਐਸਟੀ ਪ੍ਰੈਕਟੀਸ਼ਨਰਸ ਦੇ ਵਿੱਚ ਆਏ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪਹਿਲੀ ਵਾਰੀ ਇਹ ਜਿਹੜਾ ਕੰਮ ਜਿਹੜਾ ਕੀਤਾ ਤੇ ਸਾਰੇ ਹੀ ਮੈਂਬਰ ਬਹੁਤ ਖੁਸ਼ ਨੇ ਉਹਨਾਂ ਦੀ ਜਿੱਤ ਤੋਂ। ਤੇ ਜੀਐਸਟੀਪੀਏ ਨੇ ਇਲੈਕਸ਼ਨਾਂ ਤੋਂ ਪਹਿਲਾਂ ਹੀ ਇਹ ਜਦੋਂ ਸਪੋਰਟ ਮੰਗਣ ਆਏ ਸੀਗੇ ਜੀ ਉਹ ਪਨੇਸਰ ਸਾਹਿਬ ਤੇ ਆਪਣੀ ਟੀਮ ਦੇ ਨਾਲ, ਉਦੋਂ ਹੀ ਉਹਨਾਂ ਨੂੰ ਯੂਨੈਨਿਮਸਲੀ ਵੋਟ ਕਰਨ ਵਾਸਤੇ ਸਾਰਿਆਂ ਨੂੰ ਅਪੀਲ ਕਰਤੀ ਸੀਗੀ ਕਿ ਸਾਰੇ ਜਣੇ ਨੇ ਇੱਕ ਮੁਸ਼ਤ ਵੋਟ। ਵੈਸੇ ਵੀ ਜੀਐਸਟੀ ਪ੍ਰੈਕਟੀਸ਼ਨਰ ਦੀ ਜਿਹੜੀ VOTING ਹੈ, ਉਹ ਯੂਨੈਨਿਮਸ ਹੀ ਹੁੰਦੀ ਹੈ ਸਾਰਿਆਂ ਨੂੰ ਇੱਕ ਸਾਰਿਆਂ ਦਾ ਸਲਾਹ ਕਰਕੇ। ਤੇ ਇਹ ਜਿਹੜੀ ਵੋਟ ਦਾ ਜਿਹੜਾ ਉਹਨਾਂ ਦੀ ਜਿੱਤ ਦੇ ਵਿੱਚ ਜਿਹੜਾ ਮਾਰਜਨ ਹੈ, ਉਹਦੇ ਵਿੱਚ ਬੜਾ ਵੱਡਾ ਰੋਲ ਹੈ ਜੀ ਜੀਐਸਟੀ ਪ੍ਰੈਕਟੀਸ਼ਨਰ ਐਸੋਸੀਏਸ਼ਨ ਦਾ ਤੇ ਸਾਡੇ ਜਿਹੜੇ ਟ੍ਰੇਡ ਪ੍ਰੈਕਟਿਸ ਕਰਦੇ ਨੇ ਇਨਕਮ ਟੈਕਸ ਦੇ, ਉਹਨਾਂ ਦਾ ਬਹੁਤ ਵੱਡਾ ਰੋਲ ਹੈ, ਜਿਨ੍ਹਾਂ ਦੀ ਉਹਨਾਂ ਦੀ ਜਿੱਤ ਦਾ ਮੁਕੰਮਲ ਉਹਨਾਂ ਨੇ ਕੀਤੀ ਹੈ। ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਸਾਰੀ ਟੀਮ ਨੂੰ, ਨਵੀਂ ਇਲੈਕਟਿਡ ਟੀਮ ਨੂੰ, ਤੇ ਐਸ਼ੋਰੈਂਸ ਇਹ ਵੀ ਦਿੰਦੇ ਹਾਂ ਕਿ ਅਗਲੀ ਵਾਰੀ ਵੀ ਇਹ ਜਿੱਤਣ।
ਸਰ, ਇਹ ਪਹਿਲੀ ਵਾਰੀ ਹੋਇਆ ਹੈ, ਸਾਹਮਣੇ ਦੇਖੋ, ਇਹ ਪਹਿਲੀ ਵਾਰੀ ਹੋਇਆ ਕਿ ਜਿਹੜੀ ਤੁਹਾਡੀ ਜੀਐਸਟੀ ਪ੍ਰੈਕਟੀਸ਼ਨਰ ਐਸੋਸੀਏਸ਼ਨ ਹੈ, ਉਹਨਾਂ ਨੇ ਜਿਹੜਾ ਉਹ ਆਪਣਾ ਸਪੋਰਟ ਕੀਤੀ ਹੈ ਕਿਸੇ ਕੈਂਡੀਡੇਟ ਦੀ, ਕਿ ਇਹ ਪਹਿਲੀ ਵਾਰੀ ਹੋਇਆ ਕਿ ਤੁਹਾਡੇ ਕੋਲ ਆਏ ਨੇ?
ਨਹੀਂ ਜੀ ਨਹੀਂ, ਹਰ ਵਾਰੀ ਜਿਹੜੇ ਏਬੀਏ ਦੇ ਇਲੈਕਸ਼ਨ ਹੁੰਦੇ ਆ, ਲਾਸਟ ਟਾਈਮ ਪ੍ਰਦੀਪ ਸੈਣੀ ਜੀ ਵੀ ਆਏ ਸੀਗੇ, ਸਾਰੇ ਹੀ ਨਹੀਂ ਆਉਂਦੇ ਆ, ਠੀਕ ਹੈ। ਲੇਕਿਨ ਹੈਗਾ ਕਿ ਜਦੋਂ ਇਲੈਕਸ਼ਨਸ ਹੋ ਜਾਂਦੇ ਆ, ਉਸ ਤੋਂ ਬਾਅਦ ਜਿਹੜਾ ਵੋਟ ਆਫ thanks ਹੈ ਨਾ ਜੀ, ਉਹ ਕੋਈ ਨਹੀਂ ਅੱਜ ਤੱਕ ਕਰਨ ਆਇਆ। ਜਿਹੜੀ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਪਨੇਸਰ ਸਾਹਿਬ ਨੇ, ਉਹ ਸਾਰੇ ਜਿਹੜੇ ਜੀਐਸਟੀਪੀ ਦੇ ਮੈਂਬਰ ਨੇ, ਬਹੁਤ ਐਨਰਜੈਟਿਕ ਨੇ, ਬਹੁਤ ਖੁਸ਼ ਨੇ ਕਿ ਜਿਹੜਾ ਕੋਈ ਬੰਦਾ ਏਬੀਏ ਦੇ ਇਲੈਕਸ਼ਨ ਜਿੱਤਣ ਤੋਂ ਬਾਅਦ ਵੋਟ ਆਫ thanks ਕਰਨ ਵਾਸਤੇ ਜੀਐਸਟੀਪੀ ਦੇ ਜਿਹੜੇ ਰੂਮ 'ਚ ਆਏ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸ਼ੋਰੈਂਸ ਦਿੰਦੇ ਹਾਂ ਜੀ, ਸਾਡੀ ਫੁੱਲ ਕੋਆਪਰੇਸ਼ਨ ਉਹਨਾਂ ਦੇ ਨਾਲ ਰਹੇਗੀ। ਜਿਹੜੇ ਸਾਡੇ ਮੁੱਦੇ ਆ, ਉਹ ਵੀ ਉਹਨਾਂ ਨੇ ਅਸ਼ੋਰੈਂਸ ਆਪਣੇ ਬਿਆਨ ਦੇ ਵਿੱਚ ਦਿੱਤੀ ਹੈ ਜੀ ਕਿ ਉਹ ਸਾਨੂੰ ਪੂਰੀ ਸਪੋਰਟ ਕਰਨਗੇ, ਜਿਹੜੇ ਸਾਡੇ ਮੁੱਦੇ ਨੇ ਤੇ ਪਲੱਸ ਜਿਹੜੇ ਸਾਡੇ ਐਡਮਿਨਿਸਟ੍ਰੇਟਿਵ ਮੁੱਦੇ ਨੇ, ਪਾਰਕਿੰਗ ਨੂੰ ਲੈ ਕੇ ਜਾਂ ਕਮਰੇ ਨੂੰ ਲੈ ਕੇ, ਉਹ ਉਹਨਾਂ ਦੀ ਵੀ ਅਸ਼ੋਰੈਂਸ ਉਹਨਾਂ ਨੇ ਦਿੱਤੀ ਹੈ ਜੀ ਕਿ ਸਾਡੇ ਨਾਲ ਲੱਗ ਕੇ ਤੇ ਇਹ ਮਸਲਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਏਗਾ।
ਠੀਕ ਹੈ। ਮੇਰਾ ਨਾਮ ਗੁਰਪ੍ਰੀਤ ਸਿੰਘ ਗਰੋਵਰ, ਐਡਵੋਕੇਟ ਔਰ ਸਾਬਕਾ ਪ੍ਰਧਾਨ ਜੀਐਸਟੀਪੀਏ।
ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਉਹਦੇ ਵਿੱਚ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਇਲੈਕਸ਼ਨ ਕੁਝ ਦਿਨ ਪਹਿਲੇ ਹੋਈ ਹੈ। ਉੱਥੋਂ ਦੀ ਜਿੱਤੀ ਹੋਈ ਟੀਮ ਸਾਰੀ, ਸਾਹਿਬ ਗੁਰਪ੍ਰੀਤ ਸਿੰਘ ਪਨੇਸਰ ਪ੍ਰੈਜ਼ੀਡੈਂਟ, ਵਿੱਕੀ ਸ਼ਰਮਾ ਤੇ ਬਾਕੀ ਹੋਰ ਮੈਂਬਰ ਸਾਡੇ ਨਾਲ ਅੱਜ ਇੱਕ ਤਰੀਕੇ ਦਾ ਧੰਨਵਾਦ ਕਰਨ ਲਈ ਆਏ ਨੇ। ਔਰ ਇਹ ਪਹਿਲੀ ਚਾਂਸ ਹੋਇਆ ਹੈ ਕਿ ABA ਦੀ ਇਲੈਕਸ਼ਨ ਦੇ ਬਾਅਦ ਕੋਈ ਟੀਮ ਸਾਡਾ ਧੰਨਵਾਦ ਕਰਨ ਆਈ ਹੈ ਔਰ ਸਾਨੂੰ ਬਹੁਤ ਅੱਛਾ ਲੱਗਾ। ਇਹ ਉਹਨਾਂ ਦੇ ਮਨ ਦੀ ਨਿਮਰਤਾ ਵੀ ਦੱਸਦੀ ਹੈ ਔਰ ਉਹਨਾਂ ਦਾ ਪੋਜ਼ਿਟਿਵ ਮਾਈਂਡ ਵੀ ਦੱਸਦਾ ਕਿ ਆ ਕੇ ਸਾਨੂੰ ਪੂਰੀ ਤਰ੍ਹਾਂ ਸਪੋਰਟ ਕਰਨਗੇ। ਸਾਡੀਆਂ ਜੋ ਜੋ ਪ੍ਰੋਬਲਮ ਸੀ, ਉਹਨਾਂ ਨਾਲ ਸ਼ੇਅਰ ਕੀਤੀਆਂ। ਉਹਨਾਂ ਨੇ ਪੂਰਾ ਭਰੋਸਾ ਦਵਾਇਆ ਕਿ ਅਸੀਂ ਪੂਰੀ ਉਹਨੂੰ ਪ੍ਰੈਫਰੈਂਸ ਦੇ ਕੇ ਉਹਨੂੰ ਟੌਪ ਪ੍ਰਾਇਓਰਟੀ ਤੇ ਕੰਮ ਕਰਾਂਗੇ।
ਕੀ ਪ੍ਰੋਬਲਮਸ ਹੈ ਕੀ ਨੇ ਜਿਹੜੀਆਂ ਤੁਹਾਡੀਆਂ ਹੱਲ ਨਹੀਂ ਹੋਈਆਂ?
ਇੱਕ ਮੇਨ ਮੁੱਦਾ, ਸਾਨੂੰ ਇਸ ਬਿਲਡਿੰਗ 'ਚ ਆਇਆ ਅਜੇ ਥੋੜ੍ਹੀ ਦੇਰ ਹੀ ਹੋਈ ਹੈ। ਸਾਡੇ ਬਾਰ ਦੇ ਸਟਰੈਂਥ ਦੇ ਮੁਤਾਬਕ ਸਾਨੂੰ ਕਮਰਾ ਬਹੁਤ ਛੋਟਾ ਮਿਲਿਆ ਹੋਇਆ ਹੈ ਤੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਸਾਨੂੰ ਵੱਡਾ ਕਮਰਾ ਅਲਾਟ ਕੀਤਾ ਜਾਏ। ਸਾਡੀਆਂ ਦੋ ਬਾਰਾਂ ਨੂੰ ਇੱਕ ਕਮਰੇ ਦੇ ਵਿੱਚ ਪਾਰਟੀਸ਼ਨ ਪਾ ਕੇ ਦੋ ਹਿੱਸਿਆਂ 'ਚ ਵੰਡ ਦਿੱਤਾ ਤੇ ਉਹ ਕਮਰਾ ਛੋਟੇ ਛੋਟੇ, ਦੋਨੇ ਪਾਸੇ 150-150 ਦੇ ਕਰੀਬ ਮੈਂਬਰ ਨੇ ਤੇ ਉਹ ਕਮਰੇ ਦੇ ਵਿੱਚ ਕਪੈਸਿਟੀ ਸਾਰੀ 20-25 ਬੰਦਿਆਂ ਦੀ ਬੈਠਣ ਦੀ ਹੈ ਤੇ ਜਦੋਂ ਮੈਂਬਰਾਂ ਨੇ ਕੋਈ ਮੀਟਿੰਗ ਕਰਨੀ ਹੁੰਦੀ ਹੈ, ਉਹ ਮੁਸ਼ਕਲ ਆ ਜਾਂਦੀ ਹੈ। ਅੱਜ ਵੀ ਅਸੀਂ ਇਸ ਹਾਲ 'ਚ, ਕਾਨਫਰੰਸ ਹਾਲ 'ਚ ਆਏ ਨੇ, ਇਹ ਮੁਕੇਸ਼ ਜੀ ਦੀ ਹਿੰਮਤ ਦੇ ਨਾਲ ਆਫੀਸਰ ਨੂੰ ਰਿਕੁਐਸਟ ਕਰਕੇ ਇਹ ਕਮਰਾ ਜੇ ਉਹਨਾਂ ਕੋਲੋਂ ਅਸੀਂ ਯੂਜ਼ ਕਰਨ ਵਾਸਤੇ ਲਿੱਤਾ। ਅਦਰਵਾਈਜ਼ ਜੇ ਕਮਰਾ ਸਾਨੂੰ ਠੀਕ ਮਿਲ ਜੇ, ਸਾਡੇ ਆਪਣੇ ਕਮਰੇ 'ਚ ਸਾਰੀ ਮੀਟਿੰਗ ਹੋ ਸਕਦੀ ਸੀ।
ਸੋ ਤੁਹਾਨੂੰ ਆਸ ਹੈ ਵੀ ਪਨੇਸਰ ਸਾਹਿਬ ਜਿਹੜਾ
ਮੈਨੂੰ ਪੂਰੀ ਉਮੀਦ ਹੈ। ਅੱਜ ਦੇਖੋ, ਮਾਫ ਕਰਨਾ, ਅੱਜ 6 ਤਰੀਕ ਹੈ, ਮੈਂ ਕਹਿੰਦਾ 31 ਮਾਰਚ ਤੱਕ ਉਹਨਾਂ ਨੇ ਫੈਸਲਾ ਕਰਾ ਦੇਣਾ ਸਾਡਾ। I am so hopeful.
ਜੀ ਜੀ
ਠੀਕ ਹੈ।
ਠੀਕ।
ਬਾਕੀ ਹੈ, ਹੁਕਮ ਤੇ ਉੱਪਰ ਵਾਲੇ ਦਾ ਜਦੋਂ ਕੀ ਹੋਣਾ ਹੈ, ਪਰ ਮੈਨੂੰ ਇੰਨਾ ਕੁ ਭਰੋਸਾ ਹੈ ਵੀ ਉਹਨਾਂ ਦੀ ਐਫਰਟ ਨਾਲ ਇਹ ਕੰਮ ਹੋ ਜਾਣਾ।
ਠੀਕ ਠੀਕ ਸਰ।